ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਅੱਜ ਦੀ ਵੀਡੀਓ ਦੇ ਵਿੱਚ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀ। ਖਾਸ ਕਰਕੇ ਗੱਲ ਕਰਾਂ ਤੇ ਮੈਂ ਅੱਜ ਬੀਬੀ ਪਰਮਜੀਤ ਕੌਰ ਖਾਲੜਾ ਖਾਲੜਾ ਜੀ ਬਾਰੇ ਗੱਲਬਾਤ ਕਰਨੀ ਆ। ਉਹਨਾਂ ਦਾ ਮੇਰੇ ਹਿਸਾਬ ਨਾਲ ਮੇਰੇ ਨਿੱਜੀ ਜਿਹੜੇ ਸਵਾਲ ਨੇ ਕੁਛ ਕੁ, ਮੈਂ ਜਿੱਦਾਂ ਆਪਾਂ ਦੇਖਿਆ ਉਸ ਇਲੈਕਸ਼ਨ ਦੇ ਵਿੱਚ ਜੋ ਮੈਨੂੰ ਮਹਿਸੂਸ ਹੋਇਆ, ਹੋ ਸਕਦਾ ਤੁਹਾਨੂੰ ਵੀ ਇਹ ਗੱਲਾਂ ਜਿਹੜੀਆਂ ਮਹਿਸੂਸ ਹੋਈਆਂ ਹੋਣਗੀਆਂ ਜਿਹੜੀਆਂ ਮੈਨੂੰ ਮਹਿਸੂਸ ਹੋਈਆਂ, ਤੇ ਅੱਜ ਉਹ ਸਮਾਂ ਵਾ ਕਿ ਇਹ ਗੱਲ ਵੀ ਜਿਹੜੀ ਆ ਤੁਹਾਡੇ ਸਾਹਮਣੇ ਰੱਖਣ ਦਾ। ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਸਿਖਰ ਤੇ ਨੇ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿਹੜੀਆਂ ਇੱਕ ਵੱਖਰਾ ਰੂਪ ਲੈ ਕੇ ਆਈਆਂ ਨੇ, ਖਾਸ ਕਰਕੇ Amritpal singh ਦੀਆਂ ਚੋਣ ਜਿਹੜੀ ਉਹਨਾਂ ਨੇ ਇਲੈਕਸ਼ਨ ਲੜਨ ਦਾ ਜਿਹੜਾ ਵਿਚਾਰ ਬਣਾਇਆ, ਸਿੱਖ ਸੰਗਤਾਂ ਵੱਲੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਖੜੇ ਕੀਤਾ ਗਿਆ। ਜੇਲ੍ਹ ਦੇ ਵਿੱਚੋਂ ਚੋਣ ਲੜ ਰਹੇ ਨੇ Amritpal singh ਜੀ। ਪਰ ਅੱਜ ਆਪਾਂ ਗੱਲਬਾਤ ਕਰਨੀ ਆ ਉਹਨਾਂ ਦੀ ਨਹੀਂ ਗੱਲਬਾਤ ਕਰਨੀ, ਅੱਜ ਪਰਮਜੀਤ ਕੌਰ ਖਾਲੜਾ ਜੀ ਬਾਰੇ ਗੱਲਬਾਤ ਕਰਨੀ ਆ। ਪਰਮਜੀਤ ਕੌਰ ਖਾਲੜਾ ਤੁਹਾਨੂੰ ਪਤਾ ਹੀ ਆ, ਉਹ ਕਿਸੇ ਜਾਣ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਆ। ਸਾਰਾ ਸਿੱਖ ਪੰਥ, ਸਾਰਾ ਪੰਜਾਬ, ਸਾਰਾ ਵਰਲਡ ਵਰਲਡ ਉਹਨਾਂ ਨੂੰ ਜਾਣਦਾ। ਸ਼ਹੀਦ ਭਾਈ Jaswant singh khalara ਜੀ ਦੇ ਧਰਮ ਪਤਨੀ, ਜਿਨ੍ਹਾਂ ਨੇ ਆਪਣਾ ਜੀਵਨ ਦੇ ਵਿੱਚ ਬਹੁਤ ਸੰਘਰਸ਼ ਦੇਖਿਆ, ਬਹੁਤ ਉਤਰਾਅ ਚੜ੍ਹਾਅ ਦੇਖੇ। ਭਾਈ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਚ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਦੁੱਖ ਆਏ, ਜਿਨ੍ਹਾਂ ਨੇ ਉਹਨਾਂ ਉਹਨਾਂ ਨੇ ਜਿਨ੍ਹਾਂ ਨੂੰ ਦੁੱਖਾਂ ਨੂੰ ਹੱਸ ਕੇ ਸਵੀਕਾਰ ਕੀਤਾ। ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਆਉਂਦੀਆਂ ਜੀ, ਤੇ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਲੀਡਰ ਉੱਭਰ ਕੇ ਆਉਂਦਾ ਹੈ ਜਿਹਦਾ ਨਾਮ ਹੈ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰੇ ਦੀ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਜਿਹੜਾ ਵਾ, ਉਹਨਾਂ ਦੇ ਫਾਦਰ ਸਾਹਿਬ ਆ ਜਿਹੜੀ ਉਹ ਅਕਾਲੀ ਦਲ ਦੇ ਵਿੱਚ ਸੀ। ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਿੱਚੋਂ ਚੋਣ ਲੜਦੇ ਨੇ। ਕਾਂਗਰਸ ਦੇ ਵਿੱਚ ਚੰਗੀ ਉਹਨਾਂ ਦੀ ਪਕੜ ਹੈ, ਚੰਗੀ ਪਹਿਚਾਣ ਹੈ, ਐਮ ਐਲ ਏ ਰਹੇ ਨੇ ਭੁਲੱਥ ਤੋਂ। ਉਸ ਤੋਂ ਬਾਅਦ ਮੁੱਖ ਬੁਲਾਰੇ ਵਜੋਂ ਵੀ ਉਹਨਾਂ ਨੇ ਕਾਂਗਰਸ ਦੇ ਵਿੱਚ ਕੰਮ ਕੀਤਾ। ਤੇ ਇੱਕ ਸਮਾਂ ਆਉਂਦਾ ਹੈ ਜਦੋਂ ਕਾਂਗਰਸ ਤੋਂ ਨਾਰਾਜ਼ ਹੋ ਕੇ ਆਮ ਆਦਮੀ ਪਾਰਟੀ ਜਿਹੜੀ ਆ ਜੁਆਇਨ ਕਰ ਲੈਂਦੇ ਨੇ। ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਉਦੋਂ ਬੋਲਬਾਲਾ ਹੋ ਗਿਆ ਸੀ। ਕੇਜਰੀਵਾਲ ਦੀਆਂ ਇਹੋ ਜਿਹੀਆਂ ਫੋਟੋਆਂ ਵਾਇਰਲ ਹੋਈਆਂ, ਸਾਡੇ ਜਿਹੜੇ ਸਾਡੇ ਵਰਗੇ ਭੋਲੇ ਇਨਸਾਨ ਜਿਹੜੇ ਕਿ ਉਸ ਦੀਆਂ ਵਾਇਰਲ ਹੋਈਆਂ ਫੋਟੋਆਂ ਤੇ ਫਿਦਾ ਹੋ ਗਏ ਵੀ ਇਹੋ ਹੀ ਬੰਦਾ ਇਮਾਨਦਾਰ ਬੰਦਾ, ਹੋਰ ਤਾਂ ਕੋਈ ਹੈ ਹੀ ਨਹੀਂ। ਦੋ ਹਜ਼ਾਰ ਸਤਾਰਾਂ ਇਲੈਕਸ਼ਨ ਜਿਹੜੀ ਉਹ ਹਾਰ ਜਾਂਦੇ ਨੇ ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਭੁਲੱਥ ਤੋਂ ਆਮ ਆਦਮੀ ਪਾਰਟੀ ਵੱਲੋਂ ਟਿਕਟ ਲੈ ਕੇ ਤੇ ਜਿੱਤ ਜਾਂਦੇ ਨੇ। ਫਿਰ ਲੀਡਰ ਆਫ ਆਪੋਜੀਸ਼ਨ ਦੇ ਵਿੱਚ ਵੀ ਕੰਮ ਕਰਦੇ ਨੇ, ਯਾਨੀ ਕਿ ਵਿਰੋਧੀ ਧਿਰ ਦੇ ਨੇਤਾ ਵਜੋਂ ਕੰਮ ਕਰਦੇ ਨੇ। ਤੇ ਫਿਰ ਥੋੜਾ ਕੁ ਚਿਰ ਚੱਲਣ ਤੋਂ ਬਾਅਦ ਚ ਸੁਖਪਾਲ ਸਿੰਘ ਖਹਿਰਾ ਵੀ ਪਾਰਟੀ ਤੋਂ ਨਾਰਾਜ਼ ਹੋ ਜਾਂਦੇ ਨੇ, ਆਮ ਆਦਮੀ ਪਾਰਟੀ ਤੋਂ, ਤੇ ਵੱਖਰਾ ਧੜਾ ਬਣਾਉਣ ਦੀ ਯਤਨ ਕਰਦੇ ਨੇ। ਦੋਸਤੋ, ਸੁਖਪਾਲ ਸਿੰਘ ਖਹਿਰਾ ਬਹੁਤ ਮੀਟਿੰਗਾਂ ਕਰਨ ਤੋਂ ਬਾਅਦ ਚ ਆਪਣੀ ਵੱਖਰੀ ਪਾਰਟੀ ਬਣਾਉਂਦੇ ਨੇ, ਜਿਹਦਾ ਨਾਮ ਹੈ ਜਿਹਦਾ ਨਾਮ ਰੱਖਿਆ ਸੀ ਪੰਜਾਬ ਏਕਤਾ ਪਾਰਟੀ। ਪੰਜਾਬ ਏਕਤਾ ਪਾਰਟੀ ਬੈਂਸ ਭਰਾਵਾਂ ਤੇ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ ਤੇ ਬਲਵਿੰਦਰ ਮਾਸਟਰ ਬਲਵਿੰਦਰ ਸਿੰਘ, ਉਹਨਾਂ ਨੂੰ ਲੈ ਕੇ ਤੇ ਆਪਣੇ ਫੁਲਕਾ ਸਾਹਿਬ ਨੂੰ ਲੈ ਕੇ ਇਹ ਪਾਰਟੀ ਜਿਹੜੀ ਆ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਲੜਦੇ ਨੇ। ਹੁਣ ਗੱਲ ਕਰਦੇ ਹਾਂ ਲੋਕ ਸਭਾ ਹਲਕਾ Khadoor sahib ਤੋਂ। Khadoor sahib ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ, ਤੇ ਦੂਸਰੇ ਬੰਨੇ ਕਾਂਗਰਸ ਵੱਲੋਂ ਜਸਬੀਰ ਸਿੰਘ ਡਿੰਪਾ ਚੋਣ ਮੈਦਾਨ 'ਚ ਨੇ, ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਉਹ ਪਾਰਟੀ ਦੇ ਲੋਕ ਸਭਾ ਚੋਣਾਂ ਦੇ ਵਿੱਚ। ਬਹੁਤ ਲੋਕਾਂ ਨੇ ਜਿਸ ਤਰ੍ਹਾਂ ਹੁਣ ਅੰਮ੍ਰਿਤਪਾਲ ਜੀ ਬਾਰੇ ਮੁਹਿੰਮ ਜਿਹੜੀ ਆ ਛਿੜ ਰਹੀ ਆ, ਪਿੰਡਾਂ ਦੇ ਪਿੰਡ ਉਹਨਾਂ ਦੇ ਹੱਕ ਦੇ ਵਿੱਚ ਤੁਰੇ ਆ, ਉਸ ਸਮੇਂ ਉਦੋਂ ਇੰਨਾ ਖਾਸ ਜ਼ਿਆਦੀ ਨਹੀਂ ਸੀ ਪਈ। ਇੱਕ ਤਾਂ ਕਾਂਗਰਸ ਦੀ ਸਰਕਾਰ ਸੀ ਤੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਚੋਂ ਹੀ ਆਏ ਸੀ, ਆਮ ਆਦਮੀ ਪਾਰਟੀ 'ਚ ਤਾਂ ਥੋੜਾ ਟਾਈਮ ਰਹੇ। ਸੁਖਪਾਲ ਸਿੰਘ ਖਹਿਰਾ ਬਠਿੰਡੇ ਤੋਂ ਚੋਣ ਲੜਦੇ ਨੇ, ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਬੀਬੀ ਪਰਮਜੀਤ ਕੌਰ ਖਾਲੜਾ ਤੀਜੇ ਨੰਬਰ ਤੇ ਆਉਂਦੇ ਨੇ ਹਲਕਾ Khadoor sahib ਦੇ ਵਿੱਚ, ਤੀਜੇ ਨੰਬਰ ਤੇ ਆਉਂਦੇ ਨੇ। ਪਹਿਲੇ ਪਹਿਲੇ ਨੰਬਰ ਤੇ ਜਸਵੀਰ ਸਿੰਘ ਡਿੰਪਾ ਕਾਂਗਰਸ ਤੋਂ, ਅਕਾਲੀ ਦਲ ਤੋਂ ਬੀਬੀ ਜਗੀਰ ਕੌਰ ਜੀ ਤੇ ਤੀਜੇ ਨੰਬਰ ਤੇ ਪਰਮਜੀਤ ਕੌਰ ਖਾਲੜਾ ਜੀ। ਹੁਣ ਗੱਲ ਇੱਥੇ ਆਉਂਦੀ ਹੈ ਕਿ ਤੁਸੀਂ ਪੁਰਾਣਾ ਇਤਿਹਾਸ, ਮਤਲਬ ਕਿ ਪੁਰਾਣੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਹਲਕਾ Khadoor sahib ਦੇ ਵਿੱਚ ਸੁਖਪਾਲ ਸਿੰਘ ਖਹਿਰਾ ਬੀਬੀ ਜੀ ਦੀ ਕਰਨ ਵਾਸਤੇ ਕੰਪੈ ਚੋਣ ਜਾਂ ਰੈਲੀ ਰੂਲੀ ਕੀ ਨਹੀਂ ਕੀਤੀ ਉਹਨਾਂ ਨੇ। ਇਹਦਾ ਕਾਰਨ ਹੁਣ ਸੁਖਪਾਲ ਸਿੰਘ ਖਹਿਰਾ ਜੀ ਦੱਸ ਸਕਦੇ ਨੇ ਕਿਉਂ ਨਹੀਂ ਰੈਲੀ ਕੀਤੀ ਉਹਨਾਂ ਨੇ। ਬਹੁਤ ਸਾਰੇ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਸੀ, ਇੱਕ ਕੁੜੀ ਸੀ ਨਵਜੋਤ ਕੌਰ ਲੰਬੀ, ਅੱਜ ਕੱਲ੍ਹ ਗਾਣਿਆਂ ਦੇ ਵਿੱਚ ਹੈ, ਉਸ ਭੈਣ ਨੇ ਵੀ ਬੜਾ ਸਹਿਯੋਗ ਦਿੱਤਾ ਬੀਬੀ ਪਰਮਜੀਤ ਕੌਰ ਖਾਲੜਾ ਤੇ ਸੁਖਪਾਲ ਸਿੰਘ ਖਹਿਰੇ ਦਾ। ਮੈਨੂੰ ਲੱਗਦਾ ਉਹ ਬੀਬੀ ਵੀ ਜਾਣ ਗਈ ਹੋਊਗੀ ਇਹਨਾਂ ਦੀ ਆਈਡੀਓਲੋਜੀ, ਇਹਨਾਂ ਦੀ ਪਾਲਿਸੀ, ਹਨਾ, ਸੁਖਪਾਲ ਸਿੰਘ ਖਹਿਰੇ ਦੀ ਵੀ। ਮੈਂ ਇੱਥੇ ਦੱਸ ਦਿੰਦਾ, ਸੁਖਪਾਲ ਸਿੰਘ ਖਹਿਰਾ ਜੀ ਨੂੰ ਮੈਂ ਬਹੁਤ ਨਿੱਜੀ ਤੌਰ ਤੇ ਜਾਣਦਾ, ਮੈਂ ਉਹਨਾਂ ਦੀ ਹਰ ਇੱਕ ਇਲੈਕਸ਼ਨ ਤੇ ਜਾਂਦਾ ਰਿਹਾ ਸੀਗਾ, ਪਰ ਜਦੋਂ ਮੈਨੂੰ ਪਤਾ ਲੱਗਾ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦਾ ਜਿਹੜੀ ਪਾਲਿਸੀ ਆ, ਫਿਰ ਆਪਾਂ ਪੈਰ ਪਛਾਣ ਕਰ ਲਏ। ਮੈਂ ਹਰ ਇੱਕ ਹਲਕੇ ਦੇ ਵਿੱਚ ਗਿਆ, ਹਰ ਇੱਕ ਹਲਕੇ ਦੇ ਵਿੱਚ ਉਸ ਸਮੇਂ ਮੈਂ ਦੇਖਿਆ ਮਾਹੌਲ ਕੀ ਹੈ। ਹੁਣ ਆਉਣ ਵਾਲਾ ਸਮਾਂ ਜਿਹੜਾ ਉਹ ਇੱਕ ਖੇਤਰੀ ਪਾਰਟੀ ਆਊਗੀ ਪੰਜਾਬ ਦੇ ਵਿੱਚ, ਇੱਕ ਖੇਤਰੀ ਪਾਰਟੀ ਆਊਗੀ, ਅਕਾਲੀ ਦਲ ਨਹੀਂ, ਇੱਕ ਹੋਰ ਪਾਰਟੀ ਹੈ, ਉਹ ਖੇਤਰੀ ਪਾਰਟੀ ਹੈ। ਹੋ ਸਕਦਾ ਦੋ ਹਜ਼ਾਰ ਸਤਾਈ 'ਚ ਨਹੀਂ, ਦੋ ਹਜ਼ਾਰ ਸਤਾਈ 'ਚ ਆਉਂਦੀ ਤੇ ਦੋ ਹਜ਼ਾਰ ਬੱਤੀ ਦੇ ਵਿੱਚ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਉਹ ਖੇਤਰੀ ਪਾਰਟੀ ਆ ਜਿਹੜੀ ਉਹ ਦੋ ਹਜ਼ਾਰ ਬੱਤੀ ਦੇ ਵਿੱਚ ਜ਼ਰੂਰ ਆਊਗੀ। ਪਰਮਜੀਤ ਕੌਰ ਖਾਲੜਾ ਜੀ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਵਰਤਿਆ ਗਿਆ। ਕਿਉਂ ਵਰਤਿਆ ਗਿਆ? ਕਾਂਗਰਸ ਵੱਲੋਂ ਨਿਕਲ ਕੇ ਆਏ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਪਾਰਟੀ ਬਣਾਈ ਆਪਣੀ ਤੇ ਇੱਕ ਦਾਅ ਪੇਚ ਖੇਡਤਾ ਕਿ ਜੇ ਡਿੰਪਾ ਜਿੱਤਦਾ ਤਾਂ ਵੀ ਆਪਣੀ, ਜੇ ਬੀਬੀ ਜਿੱਤਦੀ ਹੈ ਤਾਂ ਵੀ ਆਪਣੀ ਸੀਟ ਲੈਣੀ ਹੈ ਨਾ। ਜੇ ਜਸਬੀਰ ਸਿੰਘ ਡਿੰਪਾ ਜਿੱਤ ਗਏ ਤਾਂ ਵੀ ਕਾਂਗਰਸ ਦੀ, ਜੇ ਬੀਬੀ ਜੀ ਜਿੱਤ ਗਏ ਤਾਂ ਵੀ ਕਾਂਗਰਸ ਦੀ। ਨਹੀਂ ਤਾਂ ਮੈਂ ਥੋੜਾ ਜਿਹਾ ਹੋਰ ਅੱਗੇ ਲੈ ਕੇ ਚੱਲਦਾ। ਪਾਰਟੀ ਬਣਦੀ ਹੈ, ਪਾਰਟੀ ਬਣਦੀ ਹੈ, ਇਲੈਕਸ਼ਨ ਹੁੰਦੀ ਹੈ ਦੋ ਹਜ਼ਾਰ ਬਾਈ ਤੋਂ ਪਹਿਲਾਂ ਪਹਿਲਾਂ, ਜਦੋਂ ਮਤਲਬ ਕਾਂਗਰਸ ਥੋੜੇ ਟਾਈਮ ਰਹਿ ਗਿਆ, ਕਰੋਨਾ ਤੋਂ ਬਾਅਦ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਰੋਨਾ ਦੇ ਵਿੱਚ ਵਿੱਚ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਜੁਆਇਨ ਕਰ ਲੈਂਦੇ ਨੇ। ਉਹਨਾਂ ਦੇ ਨਾਲ ਤਿੰਨ ਐਮ ਐਲ ਏ ਹੋਰ ਵੀ ਸੀਗੇ ਜਿਹੜੇ ਕਾਂਗਰਸ ਪਾਰਟੀ 'ਚ ਆ ਜਾਂਦੇ ਨੇ। ਕਿੱਥੇ ਕਹੋਗੇ ਤੁਸੀਂ ਝੂਠ ਹੈ? ਇਹ ਝੂਠ ਨਹੀਂ ਆ ਵੀਰ ਮੇਰਿਓ, ਇਹ ਸੱਚ ਹੈ। ਕੋਈ ਮੰਨੇ ਜਾਂ ਨਾ ਮੰਨੇ, ਇਹ ਸੱਚ ਹੈ। ਇਸ ਤਰ੍ਹਾਂ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਇਦਾਂ ਹੀ ਹੋਇਆ, ਬੀਬੀ ਜੀ ਨੂੰ ਵਰਤਿਆ ਗਿਆ। ਇਹ ਮੈਂ ਦਾਅਵੇ ਨਾਲ ਕਹਿ ਰਿਹਾ।
ਬੀਬੀ ਜੀ ਬੇਸ਼ੱਕ ਨਾ ਕਹਿਣ, ਪਰ ਬੀਬੀ ਜੀ ਦਾ ਦਿਲ ਜਾਣਦਾ ਹੈ ਉਹਨਾਂ ਨਾਲ ਕੀ ਹੋਈ। ਵਾਹਿਗੁਰੂ ਸਮਰੱਥ ਬਖਸ਼ੇ। ਹੁਣ ਸੁਖਪਾਲ ਸਿੰਘ ਖਹਿਰਾ ਕਾਂਗਰਸ ਚ ਆ ਗਏ ਤੇ ਫਿਰ ਬੀਬੀ ਜੀ ਨੇ ਕਿੱਥੇ ਜਾਣਾ ਸੀ? ਮੰਨ ਲਓ ਬੀਬੀ ਜੀ ਐਮਪੀ ਜਿੱਤ ਜਾਂਦੇ, ਐਮਪੀ ਜਿੱਤ ਜਾਂਦੇ ਤੇ ਜਿਹੜੀ ਪਾਰਟੀ ਵੱਲੋਂ ਐਮਪੀ ਬਣੇ ਆ ਉਹਦਾ ਜਿਹੜਾ ਪ੍ਰਧਾਨ ਹੈ, ਉਸ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਹ ਕਾਂਗਰਸ 'ਚ ਸ਼ਾਮਲ ਹੋ ਜੇ ਜਾਂ ਕਿਸੇ ਹੋਰ ਪਾਰਟੀ 'ਚ ਸ਼ਾਮਲ ਹੋ ਜੇ, ਤੇ ਫਿਰ ਜਿਹੜੇ ਐਮਪੀ ਨੇ ਉਹਨਾਂ ਨੂੰ ਵੀ ਤੇ ਆਉਣਾ ਪੈਣਾ ਨਾ। ਮਤਲਬ ਤੁਸੀਂ ਸਮਝੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸਿਆਸਤ ਕਿੱਦਾਂ ਖੇਡੀ ਗਈ ਸਾਡੇ ਨਾਲ, ਕਿਸ ਹਿਸਾਬ ਦੀ ਸਿਆਸਤ ਸਾਡੇ ਨਾਲ ਖੇਡੀ, ਬੀਬੀ ਜੀ ਨਾਲ ਖੇਡੀ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਤੇ ਮੈਂ ਚਾਨਣਾ ਵੀ ਪਾਉਂਗਾ, ਪਰ ਮੈਂ ਅੱਜ ਇਹ ਮੈਂ ਇੰਨੀ ਕੁ ਗੱਲ ਕਰਨੀ ਸੀਗੀ ਕਿ ਹੁਣ ਇਸ ਵਾਰੀ ਆਪਾਂ ਵੋਟ ਜਿਹੜੀ ਅੰਮ੍ਰਿਤਪਾਲ ਨੂੰ ਪਾਉਣੀ ਆ। ਹੁਣ ਉਹ ਇਹ ਨਾ ਕੋਈ ਕਹਿ ਦੇਵੇ ਕਿ ਉਹ ਉਹ ਕਿਤੇ ਹੋਰ ਪਾਰਟੀ ਦਾ ਨਾਲ ਤਾਂ ਨਹੀਂ ਆ। ਜੇ ਉਹ ਕਿਸੇ ਹੋਰ ਪਾਰਟੀ ਨਾਲ ਹੁੰਦੇ ਤੇ ਅੱਜ ਤੱਕ ਬਾਹਰ ਆਏ ਹੁੰਦੇ, ਠੀਕ ਆ। ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਧੱਕੇ ਖਾਣ ਦੀ ਕੀ ਲੋੜ ਸੀ? ਉਹਨਾਂ ਦੀ ਮਾਤਾ ਨੂੰ ਧਰਨੇ ਲਾਉਣ ਦੀ ਕੀ ਲੋੜ ਸੀ? ਉਹਨਾਂ ਦੀ ਮਾਤਾ ਨੂੰ ਦਰ ਦਰ ਤੇ ਜਾ ਕੇ ਵੋਟ ਮੰਗਣ ਦੀ ਕੀ ਲੋੜ ਸੀ? ਠੀਕ ਹੈ ਜੀ। ਸੋ ਖਡੂਰ ਸਾਹਿਬ ਹਲਕੇ ਵਾਸੀਓ, ਹੱਥ ਜੋੜ ਕੇ ਬੇਨਤੀ ਆ, ਅੰਮ੍ਰਿਤਪਾਲ ਜੀ ਦੀ ਸਪੋਰਟ ਕਰਿਓ। ਤੇ ਬਾਕੀ ਆਪਾਂ ਕਿਤਾਬ ਲੈ ਕੇ ਆਏ ਆ ਜੀ। ਕਿਤਾਬਾਂ ਦਾ ਵੀ ਮੈਂ ਜਿਹੜਾ ਵਾ ਮੈਂ ਦਿਖਾਉਣਾ ਕਿ ਕਿਤਾਬ ਆ, ਕਿਤਾਬਾਂ ਪੜ੍ਹਨ ਪੜ੍ਹਨੀਆਂ ਬਹੁਤ ਲਾਜ਼ਮੀ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਜੇ ਤੁਸੀਂ ਆਪਣਾ ਇਤਿਹਾਸ ਜਿਉਂਦਾ ਰੱਖਣਾ। ਤੇ ਜੇ ਇਤਿਹਾਸ ਨਹੀਂ ਜਿਉਂਦਾ ਰੱਖਣਾ ਤੇ ਫਿਰ ਬੇਸ਼ੱਕ ਤੁਸੀਂ ਨਾ ਪੜ੍ਹੋ, ਪਰ ਇਤਿਹਾਸ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਆ। ਇਸ ਕਰਕੇ ਮੈਂ ਅੱਜ ਇਸ ਮਹਾਨ ਯੋਧੇ ਦੀ ਕਿਤਾਬ ਲੈ ਕੇ ਆਇਆ ਜਿਹਦਾ ਨਾਮ ਹੈ ਹੋਂਦ ਦਾ ਨਗਰਾਚੀ। ਦੀਪ ਸਿੱਧੂ ਦੀ ਜੀਵਨੀ ਤੇ ਕਿਤਾਬ ਹੈ, ਉਹਨਾਂ ਦੇ ਸੰਘਰਸ਼ ਟਾਈਮ ਤੇ ਕਿਤਾਬ ਹੈ, ਉਹਨਾਂ ਨੇ ਕਿੱਦਾਂ ਸੰਘਰਸ਼ ਕੀਤਾ, ਉਹਨਾਂ ਦੇ ਨਾਲ ਕੀ ਜਿਹੜਾ ਐਕਸੀਡੈਂਟ ਹੋਇਆ ਜਾਂ ਸੱਚੀ ਉਹਨਾਂ ਦੀ ਕਤਲ ਕੀਤਾ, ਇਸ ਕਿਤਾਬ ਦੇ ਵਿੱਚ ਹੈ। ਇਹ ਕਿਤਾਬ ਦਾ ਮੁੱਲ ਜਿਹੜਾ ਪੰਜ ਸੌ ਰੁਪਈਆ ਮੁੱਲ ਹੈ, ਠੀਕ ਹੈ ਜੀ। ਤੇ ਪੰਜ ਸੌ ਦੀ ਮੇਰੇ ਵੀਰ ਭਰਾ ਦਾਰੂ ਵੀ ਪੀ ਜਾਂਦੇ ਹੋਣੇ ਆ, ਕਈ ਵੀਰ ਭਰਾ ਏਦਾਂ ਲੱਲੜ ਪੱਲੜ ਖਰਚੇ ਵੀ ਕਰ ਲੈਂਦੇ ਹੋਣੇ ਆ, ਪਰ ਇਹ ਕਿਤਾਬ ਜਿਹੜੀ ਪੰਜ ਸੌ ਖਰੀਦ ਕੇ ਤੁਸੀਂ ਇੱਕ ਮਹਾਨ ਯੋਧੇ ਦਾ ਜੀਵਨ ਨੂੰ ਉੱਤੇ ਝਾਤ ਪਾ ਸਕਦੇ ਹੋ। ਸੋ ਇਸ ਕਰਕੇ ਇਹ ਕਿਤਾਬ ਜਦੋਂ ਵੀ ਟਾਈਮ ਲੱਗੇ ਕਿਤਾਬ ਪੜ੍ਹਿਓ। ਇਹ ਕਿਤਾਬ ਤੁਹਾਨੂੰ ਆਮ ਹੀ ਹਰ ਇੱਕ ਸ਼ਾਪ ਤੋਂ ਮਿਲ ਜੂਗੀ, ਨਾਵਲ ਸ਼ਾਪ ਤੋਂ। ਜੇ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਵੀ ਇਸ ਕਿਤਾਬ ਨੂੰ ਜਿਹੜਾ ਵਾ ਉਹ ਮੰਗਾ ਸਕਦੇ ਹੋ। ਬਾਕੀ ਇਹ ਕਿਤਾਬ ਐਮਾਜ਼ੋਨ ਤੋਂ ਵੀ ਮਿਲ ਜਾਏਗੀ। ਬਾਕੀ ਇਹ ਕਿਤਾਬ ਅੰਮ੍ਰਿਤਸਰ ਤੋਂ ਚਤਰ ਸਿੰਘ ਜੀਵਨ ਸਿੰਘ, ਭਾਈ ਚਤਰ ਸਿੰਘ, ਭਾਈ ਜੀਵਨ ਸਿੰਘ, ਉਹਨਾਂ ਤੋਂ ਵੀ ਮਿਲ ਜੂਗੀ ਇਹ ਕਿਤਾਬ। ਹਰ ਇੱਕ ਜਗ੍ਹਾ ਤੇ ਤੁਸੀਂ ਲੈ ਸਕਦੇ ਹੋ ਕਿਤਾਬ ਇਹ, ਹਰ ਇੱਕ ਜਗ੍ਹਾ ਤੇ ਹੈਗੀ ਹੈ ਕਿਤਾਬ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਹੁੰਨੇ ਹਾਂ ਹਾਜ਼ਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।